ਸੋਸ਼ਲ ਮੀਡੀਆ ਤੇ ਪ੍ਰਿੰਟ ਮੀਡੀਆ ਤੇ ਇੱਕ ਨਿਊਜ਼ ਆਈਟਮ ਜਿਹੜੀ ਵਾਇਰਲ ਹੋ ਰਹੀ ਹੈ ਕਿ ਥਾਣਾ ਗੇਟ ਕੀ ਮਾਦੇ ਲਾ ਕੇ ਟਪਾਈ ਦੇ ਵਿੱਚ ਜਿਹੜਾ ਨਸ਼ੇ ਨੂੰ ਵੇਚਣ ਤੋਂ ਲੈ ਕੇ ਜਿਹੜਾ ਉਹਦਾ ਵਿਰੋਧ ਕਰ ਰਹੇ ਸੀਗੇ ਲੋਕ ਉਹਨਾਂ ਤੇ ਤੇ ਹਮਲਾ ਕੀਤਾ ਗਿਆ ਤੇ ਜਿਹਦੇ ਵਿੱਚ ਦੋ ਗ੍ਰਤੀ ਜਖਮੀ ਹੋ ਗਏ ਤੇ ਉਹਦੇ ਵਿੱਚ ਜਿਹੜੀ ਪੀੜਤ ਹੈ ਉਹਨੇ ਇਲਜ਼ਾਮ ਲਾਇਆ ਵੀ ਜਿਹੜੀ ਦੋਸ਼ੀ ਤੇ ਰਹਾ ਉਹਨਾਂ ਦਾ ਇਹ ਵੀ ਕਹਿਣਾ ਕਿ ਉਹ ਪੁਲਿਸ ਨੂੰ ਪੈਸੇ ਦਿੰਦੇ ਨੇ ਤੇ ਨਗਾ ਵੇਚਦੇ ਨੇ ਇਸ ਦੇ ਸਬੰਧ ਵਿੱਚ ਮੈਂ ਇਹ ਦੱਸਣਾ ਚਾਹੁੰਦਾ ਵੀ ਇਹ ਜਿਹੜੇ ਇਲਜ਼ਾਮ ਆ ਬਿਲਕੁਲ ਬੇਵਿਨਿਆਤ ਤੇ ਛੂਟੇ ਨਹੀਂ ਇਹ ਜਿਲ੍ਹਾ ਦੋਨਾਂ ਤਰ੍ਹਾਂ ਦਾ ਅਪਦੇਸ਼ ਝਗੜਾ ਹੋਇਆ ਹੈ ਇਹਨਾਂ ਦੇ ਖਿਲਾਫ ਪਹਿਲਾਂ ਵੀ ਪੁਲਸ ਨੂੰ ਜਿਹੜੀਆਂ ਨਸ਼ੇ ਦੇ ਸੰਬੰਧੀ ਰਿਪੋਰਟਾਂ ਆਈਆਂ ਸਨ ਤੇ ਇਹਨਾਂ ਦੇ ਖਿਲਾਫ ਪਹਿਲਾਂ ਵੀ ਕਾਰਵਾਈ ਕੀਤੀ ਜਾ ਚੁੱਕੀ ਹੈ ਤੇ ਹੁਣ ਵੀ ਦੋਵਾਂ ਤਰ੍ਹਾਂ ਦਾ ਮਾਮਲਾ ਥਾਣੇ ਪਹੁੰਚ ਗਿਆ ਹੈ ਤੇ ਇਹਨਾਂ ਨੂੰ ਜੇ ਇਹਨਾਂ ਦੇ ਖਿਲਾਫ ਜੋ ਵੀ ਬੰਦੀ ਕਾਰਵਾਈ ਹੈ ਉਹ ਕੀਤੀ ਜਾਊਗੀ ਅਗਰ ਇਹਨਾਂ ਦੇ ਖਿਲਾਫ ਕੋਈ ਜਿਹੜੀ ਨਸ਼ੇ ਦੇ ਇਕਲਾਪ ਕਿਸੇ ਕਸਮ ਦੀ ਕੋਈ ਜਿਹੜੀ ਸਾਡੇ ਗੱਲ ਨੋਟਿਸ ਦੇ ਚਾਈ ਤੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ ਤੇ ਜਿਹੜੇ ਪੁਲਿਸ ਦੇ ਇਲਜ਼ਾਮ ਲੱਗਦੇ ਉਹਦੇ ਸਬੰਧ ਵਿੱਚ ਜਿਹੜੀ ਹੈ ਜਿਹੜੀ ਪੀੜਤ ਤੇ ਕੱਲ ਇਲਜ਼ਾਮਦਾਰੀ ਸੀ ਉਹਨੇ ਥਾਣੇ ਆ ਕੇ ਇਸ ਗੱਲ ਦੀ ਆਪਣੀ ਸੌਰੀ ਫੀਲ ਵੀ ਕੀਤੀ ਹੈ ਕਿ ਉਹਨੇ ਕਿਸੇ ਦੇ ਬਹਿਕਾਵੇ ਦੇ ਵਿਚ ਆ ਕੇ ਜਿਹੜੇ ਦੋਸ਼ ਲਾਇਆ ਜਦਕਿ ਇਹੋ ਜੀ ਕੋਈ ਗੱਲ ਨਹੀਂ ਗਈ ਤੇ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਪੁਲਿਸ ਵੱਲੋਂ ਕਿਸੇ ਕਸਮ ਦੀ ਟੈਲ ਨਹੀਂ ਵਰਤੀ ਜਾ ਰਹੀ ਡਰਗ ਦੇ ਮਾਮਲੇ ਵਿੱਚ ਡਰਗ ਦੇ ਮਾਮਲੇ ਚ ਸਪੈਸ਼ਲ ਅਸੀ ਕੰਪੇਨ ਚਲਾਈ ਹੋਈ ਹੈ ਡ੍ਰੈਗਨ ਅੱਜ ਉਹਦੇ ਕੰਪੇਨ ਦੇ ਤਹਿਤ ਅਸੀਂ ਬਹੁਤ ਵੱਡੀਆਂ ਕਾਰਵਾਈਆਂ ਕਰ ਰਹੇ ਹਾਂ ਕਿ ਇਹ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਜਿਹੜੇ ਇਹਦਾ ਧੰਦਾ ਕਰਦੇ ਆ ਉਹਨਾਂ ਨੂੰ ਜੇਲ੍ਹ 'ਚ ਭੇਜਿਆ ਜਾ ਰਿਹਾ ਹੈ